ਨਾ ਮੰਨਿਆ ਪਰਮੰਨਿਆ ਬੰਦਾ, Akali Dal ਦਾ ਪੱਕਾ ਲੀਡਰ ਸੀਗਾ ਮੇਰਾ ਬੰਦਾ, ਜਿਹਦੀ ਕੋਈ ਸੁਣਾਈ ਨਹੀਂ ਸਰਕਾਰੇ ਦਰਬਾਰੇ ਹੋਈ, ਜਿਹਨੇ ਇੰਨਾ ਕੁਝ ਕੀਤਾ ਸਰਕਾਰ ਵਾਸਤੇ, ਕੋਈ ਸੁਣਾਈ ਨਹੀਂ। ਅੱਜ ਮੇਰਾ ਬੰਦਾ ਇੱਥੇ ਨਾ ਪਿਆ ਹੁੰਦਾ।
ਸਾਬਕਾ ਅਕਾਲੀ ਸਰਪੰਚ ਦਲਜੀਤ ਸਿੰਘ ਭੋਲਾ ਨੇ ਖੁਦਕੁਸ਼ੀ ਕੀਤੀ ਤਾਂ ਉਸ ਦੀ ਪਤਨੀ ਦਾ ਪ੍ਰਸ਼ਾਸਨ ਅਤੇ ਸੱਤਾਧਾਰੀ Akali Dal ਖਿਲਾਫ ਗੁੱਸਾ ਫੁੱਟ ਗਿਆ। ਸੁਸਾਈਡ ਨੋਟ 'ਚ ਪੁਲਿਸ ਅਧਿਕਾਰੀ ਸਮੇਤ Akali Dal ਦੇ ਹੀ ਆਗੂ ਨੂੰ ਜ਼ਿੰਮੇਵਾਰ ਦੱਸਿਆ। ਕਸਬਾ ਤਲਵੰਡੀ ਭਾਈ ਦੇ ਪਿੰਡ ਫਿਰੋਜ਼ ਸ਼ਾਹ ਦੇ ਸਾਬਕਾ ਅਕਾਲੀ ਸਰਪੰਚ ਦਲਜੀਤ ਸਿੰਘ ਭੋਲਾ ਨੇ ਜ਼ਹਿਰੀਲੀ ਵਸਤੂ ਨਿਗਲ ਕੇ ਆਤਮ ਹੱਤਿਆ ਕੀਤੀ। ਉਸਨੇ ਸੁਸਾਈਡ ਨੋਟ ਵਿੱਚ ਆਪਣੀ ਮੌਤ ਲਈ ਪਹਿਲੀ ਪਤਨੀ, Akali Dal ਦੇ ਜ਼ਿਲ੍ਹਾ ਪ੍ਰਧਾਨ ਅਵਤਾਰ ਸਿੰਘ ਮਿੰਨਾ, Ferozpur ਤੋਂ ਬਦਲ ਚੁੱਕੇ ਐਸਐਸਪੀ ਗੁਰਪ੍ਰੀਤ ਸਿੰਘ ਤੂਰ ਤੇ ਡੀਐਸਪੀ ਸਤਨਾਮ ਸਿੰਘ ਨੂੰ ਜ਼ਿੰਮੇਵਾਰ ਠਹਿਰਾਇਆ। ਮ੍ਰਿਤਕ ਦਲਜੀਤ ਸਿੰਘ ਭੋਲਾ ਦਾ ਆਪਣੀ ਪਹਿਲੀ ਪਤਨੀ ਨਾਲ ਜ਼ਮੀਨ ਨੂੰ ਲੈ ਕੇ ਝਗੜਾ ਚੱਲਦਾ ਆ ਰਿਹਾ ਸੀ। ਮ੍ਰਿਤਕ ਦੀ ਦੂਸਰੀ ਪਤਨੀ ਦਾ ਕਹਿਣਾ ਹੈ ਕਿ ਭੋਲਾ ਦੀ ਜਾਇਦਾਦ ਨੂੰ ਹੜਪਣ ਲਈ ਉਕਤ ਆਗੂ ਪੁਲਿਸ ਨਾਲ ਮਿਲ ਕੇ ਕਈ ਵਾਰ ਉਹਨਾਂ ਦੇ ਘਰ ਅਤੇ ਉਸਦੇ ਪਤੀ ਨਾਲ ਕੁੱਟਮਾਰ ਕਰਕੇ ਉਲਟਾ ਪਰਚੇ ਵੀ ਦਰਜ ਕਰਾਉਂਦੇ ਰਹੇ, ਜਿਸ ਤੋਂ ਦੁਖੀ ਹੋ ਕੇ ਉਸਦੇ ਪਤੀ ਨੇ ਖੁਦਕੁਸ਼ੀ ਕਰ ਲਈ ਹੈ।
ਸਾਡਾ ਇਹਨੇ ਜੀਣਾ ਹਰਾਮ ਕੀਤਾ ਸੀਗਾ। ਮੈਨੂੰ 3 ਦਿਨ ਹੋ ਗਏ ਸੀ ਬਿਮਾਰ ਪਈ ਨੂੰ। ਮੈਨੂੰ ਖੁਦ ਘਰੇ ਛੱਡ ਕੇ ਆਇਆ, ਕਹਿੰਦਾ ਮੈਂ ਤੈਨੂੰ ਲੈ ਆਉਂਗਾ। ਕੱਲ ਪੈਲੀ ਵਾਹੁਣ ਗਿਆ, ਉੱਥੇ ਪਤਾ ਨਹੀਂ ਉਹਨਾਂ ਨੇ ਇਹਦੇ ਮਾਰਿਆ ਕੀ ਕੀਤਾ, ਤੇ ਨਾਲ 9 ਜਣੇ ਸੀਗੇ। ਇਹ 307 ਦਾ ਪਹਿਲਾਂ ਪਰਚਾ ਕੀਤਾ ਸੀਗਾ ਤੇ ਉਹ ਝੂਠਾ ਸਾਡੇ ਤੇ ਨਜਾਇਜ਼ ਪਰਚਾ ਕੀਤਾ ਗਿਆ। 4 ਵਾਰ ਸਾਨੂੰ ਘਰੇ ਆ ਕੇ ਕੁੱਟਿਆ ਗਿਆ।
ਹਸਪਤਾਲ ਪੁੱਜੇ ਸਾਬਕਾ ਵਿਧਾਇਕ ਤੇ ਕਾਂਗਰਸੀ ਲੀਡਰ ਇੰਦਰਜੀਤ ਸਿੰਘ ਜ਼ੀਰਾ ਨੇ ਮ੍ਰਿਤਕ ਨੂੰ ਪੂਰਾ ਇਨਸਾਫ ਦਿਵਾਉਣ ਦੀ ਮੰਗ ਦੇ ਨਾਲ-ਨਾਲ ਪੰਜਾਬ ਵਿੱਚ ਗੁੰਡਾਗਰਦੀ ਦਾ ਇਲਜ਼ਾਮ ਲਗਾਉਂਦੇ ਹੋਏ ਦੋਸ਼ੀਆਂ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ।
ਮੇਨ ਅਵਤਾਰ ਸਿੰਘ ਮਿੰਨੇ ਦਾ ਆ, ਹਰੀ ਸਿੰਘ ਜੀਰਾ ਦਾ ਬੇਟਾ, Akali Dal ਚੋਂ ਜ਼ਿਲ੍ਹੇ ਦਾ ਪ੍ਰਧਾਨ ਹੈ, Akali Dal ਚੋਂ ਜ਼ਿਲ੍ਹੇ ਦਾ ਪ੍ਰਧਾਨ ਹੈ। ਸੁਸਾਈਡ ਚੋਂ ਉਹਦਾ ਨਾਂ ਆਇਆ, ਐਸਐਸਪੀ ਦਾ ਨਾਂ ਹੈਗਾ। ਉਹਨੇ ਕਿਹਾ ਵੀ ਇਹ ਉਹਦੀ ਰਿਸ਼ਤੇਦਾਰੀ ਸੀ ਤੇ ਉਹ ਤੰਗ ਕਰਦਾ ਸੀ, ਤੇ ਇਸ ਕਰਕੇ ਇਹਦੇ ਨਾਲ ਉਹਨੇ ਕਿਹਾ ਕਿ ਅਵਤਾਰ ਸਿੰਘ ਮਿੰਨੇ ਨਾਲ ਮੇਰੀ ਘਰ ਵਾਲੀ ਦੇ ਨਜਾਇਜ਼ ਸਬੰਧ ਸਨ, ਇਸ ਕਰਕੇ ਉਹ ਮੈਨੂੰ ਨਜਾਇਜ਼ ਤੰਗ ਕਰਦਾ ਸੀ, ਮੇਰੀ ਜ਼ਮੀਨ ਤੇ ਕਬਜ਼ਾ ਕਰਾਉਂਦਾ ਸੀ, ਇਸੇ ਕਰਕੇ ਉਹ ਮੈਨੂੰ ਛੱਡ ਕੇ ਗਈ ਸੀ, ਜੋ ਉਹਨੇ ਉਹਦੇ ਨੋਟ ਦੇ ਵਿੱਚ ਲਿਖਿਆ। ਐਸਪੀ ਤੂਰ ਦਾ ਉਹਨਾਂ ਕਿਹਾ ਵੀ ਐਸਐਸਪੀ ਤੂਰ ਦਾ ਰਿਸ਼ਤੇਦਾਰ ਸੀ।
ਸੁਸਾਈਡ 'ਚ ਐਸਐਸਪੀ ਤੇ Akali Dal ਦੇ ਜ਼ਿਲ੍ਹਾ ਪ੍ਰਧਾਨ ਦਾ ਨਾਂ ਆਉਣ ਤੋਂ ਬਾਅਦ ਸਿਆਸਤ ਹੋਰ ਵੀ ਗਰਮ ਹੋ ਸਕਦੀ ਹੈ।